ਪੰਜਾਬੀ ਭਰਾਵੋ, ਅੱਜ ਅਸੀਂ ਖੜ੍ਹੇ ਹਾਂ ਸ੍ਰੀ ਹਰਰਾਏਪੁਰ, ਜ਼ਿਲ੍ਹਾ ਬਠਿੰਡਾ ਦੀ ਸਰਕਾਰੀ ਗਊਸ਼ਾਲਾ ਵਿੱਚ, ਜਿੱਥੇ ਕਿ ਸ੍ਰੀ ਸਾਈ ਸੇਵਾ ਦਲ ਰਜਿਸਟਰਡ ਬਠਿੰਡਾ ਵੱਲੋਂ ਇੱਕੀ ਕੁਇੰਟਲ ਸੱਠ ਕਿਲੋ ਤਰਬੂਜ ਅੱਜ ਮਿਤੀ ਗਿਆਰਾਂ ਜੂਨ ਦਿਨ ਮੰਗਲਵਾਰ ਨੂੰ ਗਊਆਂ ਦੇ ਲਈ ਲਿਆ ਕੇ ਉਪਲਬਧ ਕਰਵਾਇਆ ਗਿਆ ਹੈਗਾ। ਦੱਸਣਯੋਗ ਹੈ ਕਿ ਇਹ ਗਊਸ਼ਾਲਾ ਬਠਿੰਡਾ ਸ਼ਹਿਰ ਤੋਂ ਦੂਰ ਹੋਣ ਕਾਰਨ ਅਤੇ ਸਰਕਾਰੀ ਹੋਣ ਕਾਰਨ ਇਸ ਗਊਸ਼ਾਲਾ ਵਿੱਚ ਤੂੜੀ, ਹਰੇ ਚਾਰੇ ਅਤੇ ਹੋਰ ਭੋਜਨ ਪਦਾਰਥ ਜੋ ਗਊਆਂ ਵਾਸਤੇ ਹਨ, ਉਹਨਾਂ ਦੀ ਬਹੁਤ ਜ਼ਿਆਦਾ ਤੋਟ ਰਹਿੰਦੀ ਹੈ, ਜਿਸ ਕਾਰਨ ਜੋ ਗਊ ਆ ਜੋ ਇੱਥੇ ਗਊਆਂ ਹਨ, ਉਹਨਾਂ ਦੇ ਹਾਲਾਤ ਇਹ ਰਹਿੰਦੀ ਹੈ ਕਿ ਉਹ ਜ਼ਿਆਦਾਤਰ ਭੁੱਖ ਕੱਟਦੀਆਂ ਹਨ। ਔਰ ਸ੍ਰੀ ਸਾਈ ਸੇਵਾ ਦਲ ਬਠਿੰਡਾ ਵੱਲੋਂ ਲੰਬੇ ਸਮੇਂ ਤੋਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਵਾਰ-ਵਾਰ ਇੱਥੇ ਇਹਨਾਂ ਵਾਸਤੇ ਕਦੇ ਤੂੜੀ, ਕਦੇ ਹਰੇ ਚਾਰੇ ਅਤੇ ਅੱਜ ਤਰਬੂਜਾਂ ਦੀ ਇੱਕੀ ਕੁਇੰਟਲ ਸੱਠ ਕਿਲੋ ਦੀ ਪ੍ਰਬੰਧ ਕਰਕੇ ਭੇਜਿਆ ਗਿਆ ਹੈ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਕਦਮ ਹੈ। ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਇਸ ਗਊਸ਼ਾਲਾ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇੱਥੇ ਹਰੇ ਚਾਰੇ ਅਤੇ ਭੋਜਨ ਪਦਾਰਥਾਂ ਦੀ ਬਹੁਤ ਜ਼ਿਆਦਾ ਤੋਟ ਰਹਿੰਦੀ ਹੈ।